ਹਾਏ ਮੇਰਾ ਪੁੱਤ, ਓਏ, ਮੇਰੀ ਤਿੰਨ ਬੇਟੀਆਂ, ਓ ਮਰ ਜਾ, ਮੇਰੀਆਂ ਤਿੰਨ ਬੇਟੀਆਂ। ਹਾਏ ਤਰਸ ਕੇ ਲਿਆ, ਮੇਰੀਆਂ ਤਿੰਨਾਂ ਬੇਟੀਆਂ ਦਾ ਸੋਟਾ। ਓ ਮਰ ਜਾ, ਓ ਮੈਂ ਮਰ ਜਾ, ਉੱਠੀ ਸੁਣਾਈ।
ਲਾਡਾਂ ਨਾਲ ਪਾਲੇ ਆਪਣੇ ਮਾਸੂਮ ਜਿਹੇ ਪੁੱਤ ਦੀ ਲਾਸ਼ ਦੇਖਣ ਤੋਂ ਬਾਅਦ ਇਸ ਮਾਂ ਦੇ ਹਾਲ ਬੇਹਾਲ ਨੇ, ਜਿਹੜੀ ਇਹੀ ਆਖ ਰਹੀ ਹੈ ਕਿ ਸਾਡਾ ਸਾਰਾ ਪਰਿਵਾਰ ਹੀ ਮੁੱਕ ਜਾਵੇ। ਆਪਣੀ ਧੀਆਂ ਬਾਰੇ, ਆਪਣੇ ਬਾਰੇ ਇਹੀ ਆਖ ਰਹੀ ਹੈ ਬਾਰ-ਬਾਰ, ਕਿਉਂਕਿ ਉਸ ਦਾ ਇਹ ਪੁੱਤ ਜੋ ਕਿ ਟੂਰਨਾਮੈਂਟ ਖੇਡਣ ਦੇ ਲਈ ਗਿਆ ਸੀ ਅਤੇ ਉਸ ਤੋਂ ਬਾਅਦ ਖੁਸ਼ੀ-ਖੁਸ਼ੀ ਘਰ ਪਰਤਣ ਦੀ ਤਿਆਰੀ ਦੇ ਵਿੱਚ ਸੀ, ਉੱਥੇ ਕਿਸੇ ਦੇ ਵੱਲੋਂ ਗੋਲੀਆਂ ਚਲਾਈਆਂ ਗਈਆਂ, ਜਿਸ ਦੇ ਕਾਰਨ ਮੁੰਡੇ ਦੀ ਜਾਨ ਚਲੀ ਗਈ। ਇਸ ਤੋਂ ਬਾਅਦ ਹੁਣ ਪਰਿਵਾਰਕ ਮੈਂਬਰਾਂ ਦੇ ਕੀ ਹਾਲ ਨੇ ਅਤੇ ਉਹ ਕੀ ਅਪੀਲ ਸਰਕਾਰ ਨੂੰ ਕਰ ਰਹੇ ਨੇ, ਜਾਣਦੇ ਹਾਂ।
ਮੇਰਾ ਨਾਮ ਮਨਜੀਤ ਕੌਰ।
ਜਿਹਨਾਂ ਦੀ ਡੈਥ ਹੋਈ, ਕੀ ਲੱਗਦੇ ਸੀ ਤੁਹਾਡੇ?
ਮੇਰਾ ਪੁੱਤ।
ਕਿਵੇਂ ਹੋਈ, ਕਿੱਦਾਂ ਪਤਾ ਲੱਗਾ ਤੁਹਾਨੂੰ?
ਮੈਨੂੰ ਤੇ ਇੱਥੇ ਬੱਚੇ ਦੱਸ ਕੇ ਗਏ, ਆਂਦੇ ਸੇਬੂ ਦੇ ਮੋਢੇ ਤੇ ਗੋਲੀ ਲੱਗ ਗਈ। ਮੇਰਾ ਪੁੱਤ 11 ਸਾਲਾਂ ਦਾ। ਮੈਂ ਮਰ ਜਾ ਰੱਬਾ, ਮੈਂ ਕਿਤੇ ਲਾਡਾਂ ਨਾਲ ਪਾਲਿਆ। ਮੈਂ ਆਪਣੇ ਪੁੱਤ ਨੂੰ ਕਦੀ ਰੀਝ ਤੇ ਉਕੇ ਤੋਂ ਨਹੀਂ ਰਹਿਣ ਦਿੱਤਾ। ਮੇਰਾ ਪੁੱਤ ਆਂਦਾ, "ਮੰਮੀ, ਮੇਰੀ ਨੀਲੀ ਪੱਗ ਧੋ ਦੇ, ਮੇਰੀ ਪਿੰਕ ਧੋ ਦੇ, ਮੇਰੇ ਪਰਨੇ ਧੋ ਦੇ, ਮੰਮੀ ਧੋ ਕੇ ਸਾਰੇ ਟੋਕਰੀ ਚ ਪਾ ਦੇ।" ਮੇਰੇ ਵੀਰਾ, ਮੈਂ ਸਾਰੇ ਟੋਕਰੀ ਚ ਪਾਏ, ਵੇਖ ਮੇਰੇ, ਮੈਂ ਮਰ ਜਾ, ਮੈਂ ਤਹਿ ਲਾ ਕੇ ਪਾਏ। ਮੇਰਾ ਪੁੱਤ ਆਂਦਾ, ਮੈਂ ਸਵੇਰੇ ਸਿੰਘ ਬਿੱਲੇ ਸੇਵਾ ਕਰਨੀ। ਮੈਂ ਮਰ ਜਾ, ਮੇਰਾ ਵੀਰ ਕਿੱਦਾਂ ਦੀ ਸੇਵਾ ਕਰਨ ਚੱਲ ਗਿਆ। ਮੈਂ ਮਰ ਗਈ ਮੇਰੇ ਵੀਰਾ, ਮੈਂ ਮਰ ਗਈ ਵੇ। ਕਿੱਦਾਂ ਦੀ ਸੇਵਾ ਕਰਨ ਚੱਲ ਗਿਆ ਮੇਰਾ ਪੁੱਤ, ਮੇਰਾ ਪੁੱਤ ਕਿੱਦਾਂ ਦੀ ਸੇਵਾ ਕਰਨ ਚੱਲ ਗਿਆ। ਹਾਏ ਮੈਂ।
ਹਾਂਜੀ, ਕੀ ਨਾਮ ਹੈ ਜੀ?
ਪਰਮਜੀਤ ਸਿੰਘ ਜੀ।
ਪਰਮਜੀਤ ਜੀ, ਜਿਹਦੇ ਤੇ ਗੋਲੀ ਲੱਗੀ ਹੈਗੀ ਆ ਪੱਟ ਦੇ ਵਿੱਚ, ਕੀ ਲੱਗਦੇ ਸੀ ਤੁਹਾਡੇ?
ਉਹ ਮੇਰਾ ਬੇਟਾ ਜੀ।
ਕੀ ਮਾਮਲਾ, ਘਟਨਾਕ੍ਰਮ ਸਾਰਾ ਇੱਕ ਵਾਰੀ ਦੱਸ ਦਿਓ, ਕਿਹੜੇ ਪਿੰਡ ਦਾ ਘਟਨਾਕ੍ਰਮ ਤੇ ਕਿਵੇਂ ਚੱਲੀਆਂ ਗੋਲੀਆਂ?
ਇਹ ਖੱਬੇ ਰਾਜਪੂਤਾਂ ਹੈ ਜੀ, ਖੱਬੇ ਰਾਜਪੂਤਾਂ। ਇੱਥੇ ਟੂਰਨਾਮੈਂਟ ਚੱਲ ਰਿਹਾ ਸੀ ਤੇ ਆਣ ਕੇ ਬਾਹਰੋਂ ਪਤਾ ਨਹੀਂ ਕਿਹੜਾ ਬੰਦਾ ਆਇਆ, ਗੋਲੀਆਂ ਤੜਾ ਤੜ ਗੋਲੀਆਂ ਚਲਾਉਣ ਲੱਗ ਪਿਆ। ਮੇਰੇ ਬੇਟੇ ਦੇ ਲੱਗ ਗਈ ਗੋਲੀ।
ਇਕੱਲੇ ਤੁਹਾਡੇ ਬੇਟੇ ਦੇ ਲੱਗੀ ਕਿ ਹੋਰ ਵੀ ਕਿਸੇ ਦੇ ਲੱਗੀ?
ਨਹੀਂ, ਮੇਰੇ ਬੇਟੇ ਦੇ ਲੱਗੀ, ਇੱਕ ਨਿੱਕਾ ਜਿਹਾ ਬੱਚਾ ਆਂਦੇ ਉਹਦੇ ਲੱਗੀ ਹੈ।
ਤੇ ਉਸ ਟਾਈਮ ਬੇਟਾ ਤੁਹਾਡਾ ਕਿੱਥੇ ਤੇ ਜਿਹੜਾ ਬੱਚਾ ਉਹ ਕਿੱਥੇ?
ਬੇਟਾ ਡਿੱਗਾ ਪਿਆ ਤੇ ਬੱਚਾ ਇੱਧਰ ਸੀ ਜੀ। ਬੱਚਾ ਬਹੁਤ ਦੂਰ ਸੀ।
ਤੇ ਬੱਚੇ ਦੀ ਦੱਸਦੇ ਆ ਕਿ ਡੈਥ ਹੋ ਚੁੱਕੀ ਹੈ?
ਹਾਂਜੀ, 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 ਇਹ ਗੱਲ।
ਤੁਹਾਡਾ ਬੇਟਾ ਕਿੱਥੇ ਇਸ ਟਾਈਮ?
ਅੰਮ੍ਰਿਤਸਰ ਦਾਖਲ ਹੈ ਜੀ।
ਕੀ ਕੰਮ ਕਰਦਾ ਹੈ ਜੀ?
ਉਹ ਆਰਮੀ ਹੈ ਜੀ।
ਕਿਵੇਂ ਦਾ ਮਾਹੌਲ ਜਿਹੜਾ ਇਸ ਟਾਈਮ ਜਿਵੇਂ ਤੁਹਾਡੇ ਰਾਤ ਦੇ ਸਮੇਂ ਕ੍ਰੀਏਟ ਹੋਇਆ ਹੈ, ਕਿਵੇਂ ਦਾ ਮਹਿਸੂਸ ਕਰਦੇ ਹੋ ਹੁਣ ਤੱਕ, ਕਿਵੇਂ ਦਾ, ਔਰ ਪੁਲਿਸ ਪ੍ਰਸ਼ਾਸਨ ਦਾ ਤੁਹਾਡੇ ਤੱਕ ਜਿਹੜਾ ਹੈ ਕਿ ਰਾਬਤਾ ਕੀਤਾ ਗਿਆ ਤੁਹਾਡੇ ਵੱਲੋਂ?
ਹਾਂਜੀ, ਹਾਂਜੀ, ਪੁਲਿਸ ਆਈ ਸੀ ਸਾਡੇ ਵੱਲ।
ਜਦੋਂ ਸਾਨੂੰ ਪਤਾ ਹੀ ਨਹੀਂ ਤੇ ਅਸੀਂ ਕੀ ਨਾਂ ਲਈਏ ਕਿਸੇ ਦਾ, ਸਾਨੂੰ ਨਹੀਂ ਇਸ ਗੱਲ ਦਾ ਪਤਾ ਵੀ ਕੀ ਹੋਇਆ ਕੀ ਨਹੀਂ।
ਕੋਈ ਨਿੱਜੀ ਰੰਜਿਸ਼ ਕਹਿ ਸਕਦੇ ਆ?
ਕੋਈ ਰੰਜਿਸ਼ ਨਹੀਂ ਜੀ, ਫੁੱਟਬਾਲ ਖੇਡਦੇ ਪਏ ਸੀ, ਕੋਈ ਰੰਜਿਸ਼ ਨਹੀਂ।
ਭਜਨ ਸਿੰਘ।
ਇਹ ਘਟਨਾਕ੍ਰਮ ਵਾਪਰਿਆ ਤਾਂ ਕਲੀਅਰ ਕਰ ਦਿਓ ਕਿਵੇਂ ਵਾਪਰਿਆ ਜੀ?
ਇਹ ਵਾਪਰਿਆ 7 ਵਜੇ ਦੇ ਏੜ ਗੇੜ, ਜੋ ਸੰਡੇ ਵੀਰ ਹੋਣੀ ਉਹ ਜੋ ਆ ਧੱਕਾ ਹੋਇਆ ਇਹਦੇ ਨਾਲ ਬਹੁਤ ਜ਼ਿਆਦਾ ਆ। ਤਿੰਨਾਂ ਭੈਣਾਂ ਦਾ ਭਰਾ ਵਾ, ਗਰੀਬ ਪਰਿਵਾਰ ਵਾ ਤੇ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ। ਜਿਹੜੇ ਬੰਦੇ ਫੜੇ ਜਾਣ ਉਹ ਕਾਊਂਟਰ ਹੋਣੇ ਚਾਹੀਦੇ ਆ। ਸਾਨੂੰ ਇਨਸਾਫ ਇਹ ਚਾਹੀਦਾ ਬਿਲਕੁਲ।
ਪਿਛਲੇ ਦਿਨੀ ਵੀ ਵੇਖਿਆ ਜਾਵੇ ਕਿ ਇੱਥੇ ਮਹਿਤੇ ਚੌਕ 'ਚ ਵੀ ਦਿਨ ਦਿਹਾੜੇ ਗੋਲੀਆਂ ਮਾਰੀਆਂ।
ਹਾਂਜੀ, ਗੋਲੀਆਂ ਚੱਲੀਆਂ ਇੱਥੇ ਨੰਗਲੀ ਪਿੰਡ ਦੇ ਲਾਗੇ ਦੇ ਵਿੱਚ ਇਹ ਵੀ ਕੰਮ ਹੋਇਆ ਵਾ, ਕਾਊਂਟਰ ਬੰਦੇ ਹੋਏ ਉੱਥੇ ਵੀ, ਪਰ ਇਹ ਕੰਮ ਜਿਹੜਾ ਇਨਸਾਫ ਹੋਣਾ ਚਾਹੀਦਾ ਬਿਲਕੁਲ। ਅਸੀਂ ਫੇਰ
ਸਰਕਾਰਾਂ ਦੇ ਕਹਿਣ ਲਈ ਨਸ਼ਾ ਮੁਕਤ ਹੋਣਾ ਚਾਹੀਦਾ, ਬੱਚੇ ਗਰਾਊਂਡਾਂ 'ਚ ਖੇਡਣੇ ਚਾਹੀਦੇ, ਪਰ ਬੱਚੇ ਗਰਾਊਂਡਾਂ ਦੇ ਵਿੱਚ ਖੇਡਦੇ ਨੇ, ਕਿਤੇ ਨਾ ਕਿਤੇ ਵੇਖਿਆ ਜਾਵੇ ਫਾਇਰਿੰਗ ਦੇ ਜਿਹੜੇ ਸਾਹਮਣੇ ਆਉਂਦੇ, ਇਹਨਾਂ ਦੇ ਕਿੱਦਾਂ ਦਾ ਤੁਸੀਂ ਮਹਿਸੂਸ ਕਰਦੇ?
ਚਾਹੀਦਾ, ਖੇਡਣੇ ਚਾਹੀਦੇ ਆ। ਫਾਇਰਿੰਗ ਜਿਹੜੀ ਹੁੰਦੀ ਆ, ਇਹ ਤਾਂ ਬਹੁਤ ਗਲਤ ਕੰਮ ਹੋ ਰਿਹਾ ਜੀ। ਇਹ ਤੁਸੀਂ ਇਨਸਾਫ ਹੋਣਾ ਚਾਹੀਦਾ, ਬਿਲਕੁਲ ਕਲੀਅਰ ਹੋਣਾ ਚਾਹੀਦਾ ਸਾਨੂੰ। ਇਹ ਬੱਚੇ ਦਾ ਜਿਹੜਾ ਧੱਕਾ ਆਇਆ ਵਾ ਬਹੁਤ ਜ਼ਿਆਦਾ ਆਇਆ ਵਾ।
ਰਾਤ ਦੇ ਸਮੇਂ ਡੈੱਡ ਬੋਡੀ ਵੀ ਲੈ ਕੇ ਤੁਸੀਂ ਥਾਣੇ ਦੇ
ਲੈ ਕੇ ਗਏ ਆ ਉੱਥੇ। ਮੁੜ ਕੇ ਜਦੋਂ ਇਹ ਚੱਕਰ ਹੋਇਆ ਵਾ, ਫਿਰ ਡੈੱਡ ਬੋਡੀ ਮਾਂ ਪਿਓ ਨੂੰ ਨਹੀਂ ਵੀ ਦਿਖਾਈ ਪੁਲਿਸ ਨੇ। ਇਹ ਬੱਚੇ ਨੂੰ ਲੈ ਕੇ ਅੰਦਰ ਜਮ੍ਹਾਂ ਕਰਾਉਣ ਚਲ ਗਏ ਆ, ਮਾਂ ਪਿਓ ਨੂੰ ਬਿਲਕੁਲ ਨਹੀਂ ਦਿਖਾਈ ਇਹਨਾਂ। ਫਿਰ ਇਹਨਾਂ ਨੇ ਉੱਥੋਂ ਧੱਕੇ ਨਾਲ ਡੈੱਡ ਬੋਡੀ ਖੋਹੀ ਆ ਪੁਲਿਸ ਕੋਲੋਂ, ਖੋਹ ਕੇ ਫਿਰ ਪਿੰਡ ਗੱਡੀ 'ਚ ਬਿਠਾ ਕੇ ਲੈ ਆਂਦੀ ਧੱਕੇ ਨਾਲ। ਇੰਨਾ ਧੱਕਾ ਆਇਆ।
ਫਿਰ ਮੰਨ ਲਓ ਕਿ ਪੁਲਿਸ ਜਿਹੜੀ ਕਿ ਆਪਣੀ ਹਿਰਾਸਤ 'ਚ ਜਿਹੜੀ ਡੈੱਡ ਬੋਡੀ ਲੈ ਲਈ ਸੀ, ਪੁਲਿਸ ਦਾ ਕੀ ਕਹਿਣਾ ਹੁਣ ਤੱਕ ਦਾ ਐਸਐਚਓ ਮਹਿਤੇ ਦਾ?
ਫਿਰ ਲੈ ਲਈ ਸੀ ਤੇ ਫਿਰ ਉਹ ਐਸਐਚਓ ਮਹਿਤੇ ਦਾ, ਉਹ ਕਹਿੰਦਾ ਅਸੀਂ ਕਾਰਵਾਈ ਕਰਾਂਗੇ ਹੁਣ। ਤੇ ਵੇਖੋ ਹੁਣ ਕੀ ਕਰਦੇ ਕੀ ਨਹੀਂ ਕਰਦੇ, ਅਜੇ ਤੱਕ ਤਾਂ ਕੁਝ ਕੀਤਾ ਨਹੀਂ ਉਹਨਾਂ। ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਬਿਲਕੁਲ। ਹਾਂ।
ਕੁਲਵੰਤ ਸਿੰਘ।
ਕਿੱਥੋਂ ਦੇ ਰਹਿਣ ਵਾਲੇ ਤੁਸੀਂ?
ਨੰਗਲੀ ਕਲਾਂ ਦੇ।
ਜਿਹਦੀ ਡੈਥ ਹੋਈ ਉਹ ਕੀ ਲੱਗਦਾ ਸੀ ਤੁਹਾਡਾ?
ਉਹ ਪੋਤਾ ਲੱਗਦਾ ਜੀ।
ਕਿੱਦਾਂ ਹੋਈ, ਕਿਵੇਂ ਹੋਈ ਹੈ?
ਉਹ ਖੱਬੀ ਟੂਰਨਾਮੈਂਟ ਤੇ ਗਏ ਆ ਖੇਡਣ, ਉੱਥੇ ਸਕੂਲ ਦੇ ਵਿੱਚ ਅਣਪਛਾਤੇ ਬੰਦਿਆਂ ਨੇ ਗੋਲੀ ਮਾਰ ਦਿੱਤੀ ਹੈ।
ਕਿੰਨੀਆਂ ਗੋਲੀਆਂ ਲੱਗੀਆਂ ਹੈਗੀਆਂ?
ਉਹਦੇ ਇੱਕ ਹੀ ਲੱਗੀ ਆ।
ਕਿੱਥੇ ਲੱਗੀ ਹੈ?
ਇੱਧਰ ਪਿੱਠ 'ਚ, ਪਿੱਠ 'ਚ।
ਤੇ ਕਿੰਨੇ ਕੁ ਵਜੇ ਦੀ ਘਟਨਾਕ੍ਰਮ ਹੀ, ਅੱਜ ਜਾਂ ਕੱਲ ਸੀ, ਇਹ ਦੱਸ ਦਿਓ, ਕਲੀਅਰ ਕਰ ਦਿਓ।
ਕੱਲ ਦੀ ਗੱਲ ਵਾ ਜੀ, ਸ਼ਾਮ ਦੇ 7 ਵਜੇ, 6 ਤੋਂ 7 ਦੇ ਦਰਮਿਆਨ।
ਕੀ ਪ੍ਰਸ਼ਾਸਨ ਤੋਂ ਉਮੀਦਾਂ ਰੱਖਦੇ ਤੁਸੀਂ, ਪੁਲਿਸ ਪ੍ਰਸ਼ਾਸਨ ਤੋਂ, ਜਿਹੜਾ ਕਿ ਹੁਣ ਤੱਕ ਕੀ ਕਾਰਵਾਈ ਚੱਲ ਰਹੀ ਹੈ?
ਦੇਖੋ ਜੀ, ਅਸੀਂ ਤਾਂ ਚਾਹੁੰਦੇ ਹਾਂ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਮਾਮਲਾ ਇਹ ਜੀ, ਆਪਣਾ ਪਿਛਲੇ ਸਾਲ ਤੋਂ ਹੀ ਆਪਣਾ ਵੀ ਸਾਲ ਵਾਈ ਆਪਣਾ ਚੱਲਦਾ ਹੈ ਇਹ ਟੂਰਨਾਮੈਂਟ, ਤੇ ਇਸ ਦੇ ਦੌਰਾਨ ਪਿੰਡ ਵਾਲਿਆਂ ਦੇ ਸਹਿਯੋਗ ਦੇ ਨਾਲ ਪੂਰਾ ਆਪਣਾ ਟੂਰਨਾਮੈਂਟ ਵੀ ਚੱਲ ਰਿਹਾ ਸੀ। ਤੇ ਬਾਅਦ ਦੇ ਵਿੱਚ ਇਹਨਾਂ ਅਣਪਛਾਤੇ ਬੰਦੇ ਆਏ ਆ ਤੇ ਇਹਨਾਂ ਨੇ ਗੋਲੀਆਂ ਚਲਾ ਕੇ ਤੇ ਇੱਕ ਦਾ ਜਵਾਨ ਦੇ ਪੱਟ ਦੇ ਵਿੱਚ ਗੋਲੀ ਲੱਗੀ ਤੇ ਦੂਸਰੇ ਜਿਹੜਾ ਆਪਣਾ ਨੰਗਲੀ ਦਾ ਮੁੰਡਾ ਸੇਵਕ ਸਿੰਘ ਆ ਤੇ ਉਹਦੀ ਡੈਥ ਹੋ ਗਈ ਹੈ।
ਕਿੰਨੇ ਕੁ ਵਜੇ ਦੀ ਇਹ ਘਟਨਾ ਹੈ? ਹਾਂਜੀ।
ਇਹ 8 ਕੁ ਵਜੇ ਦੀ ਗੱਲ ਜੀ, 7:15 ਕੁ ਵਜੇ ਦੀ ਗੱਲ ਜੀ।
ਕੀ ਕਹਿ ਸਕਦੇ, ਕੋਈ ਰੰਜਿਸ਼ ਹੀ ਕਿ ਕੋਈ ਇਦਾਂ ਦਾ ਕੋਈ ਮਾਮਲਾ ਹੈਗਾ ਕਿ ਜਿਹੜੀ ਗੋਲੀਆਂ ਚੱਲੀਆਂ ਹੈਗੀਆਂ?
ਨਹੀਂ, ਰੰਜਿਸ਼ ਤੇ ਕੋਈ ਨਹੀਂ ਸੀ। ਤੇ ਵੇਖੋ ਆਪਾਂ ਤੇ ਮੈਂ ਤੇ ਇਹੋ ਹੀ ਦੱਸ ਰਿਹਾ ਸੀ ਵੀ ਜਿੱਦਾਂ ਪਿਛਲੇ ਸਾਲ ਆਪਣਾ ਵੀ ਸਾਲ ਬਾਈ ਸਾਲ ਆਪਣਾ ਟੂਰਨਾਮੈਂਟ ਚੱਲ ਰਿਹਾ ਵਾ, ਤੇ ਇਸੇ ਤਰ੍ਹਾਂ ਇਸ ਵੀ ਮੌਕੇ ਦੇ ਉੱਤੇ ਵੀ ਆਪਣਾ ਟੂਰਨਾਮੈਂਟ ਚਲਾ ਰਹੇ ਤੇ ਬਹੁਤ ਵਧੀਆ ਆਪਣਾ ਪ੍ਰਸ਼ਾਸਨ ਹੋ ਰਿਹਾ ਸੀ। ਤੇ ਉਹ ਇਹ ਹੁਣ ਇਹਨਾਂ ਦਾ ਇਹ ਆ ਵੀ ਆਪਣਾ ਵੀ ਕਿਹੜੀ ਗੱਲ ਦੇ ਵਿੱਚ ਕੀ ਗੱਲ ਹੋਈ, ਕੀ ਨਹੀਂ ਹੋਈ ਵੀ।
ਬੱਚੇ ਤੇ ਘਰ ਤੋਂ ਗਰਾਊਂਡ ਦੇ ਵਿੱਚ ਖੇਡਣ ਆਉਂਦੇ ਆ, ਪਰ ਜਦੋਂ ਇਦਾਂ ਦੀਆਂ ਗੋਲੀਆਂ ਚੱਲਦੀਆਂ ਤੇ ਕੀ ਬੱਚਿਆਂ ਦੇ ਸਹਿਮ ਦਾ ਮਾਹੌਲ ਬਣਿਆ ਪਿਆ ਇਸ ਟਾਈਮ?
ਵੇਖੋ ਜੀ, ਹੁਣ ਜਿਹੜਾ ਆਪਣਾ ਪਿੰਡ ਦਾ ਮਾਹੌਲ ਆ, ਪਿੰਡ ਦੇ ਵਿੱਚ ਤੇ ਬੰਦਾ ਇਹ ਸੋਚਦਾ ਵਾ ਵੀ ਆਪਣਾ ਪਿੰਡ ਦਾ ਵਧੀਆ ਵਿਕਾਸ ਹੋਣਾ ਚਾਹੀਦਾ, ਆਪਣਾ ਵਧੀਆ ਗੇਮਾਂ ਹੋਣੀਆਂ ਚਾਹੀਦੀਆਂ। ਇਸ ਕਰਕੇ ਬੱਚਾ ਆਪਣਾ ਨਸ਼ੇ ਪੱਤੇ ਤੋਂ ਦੂਰ ਹੋਏਗਾ ਤੇ ਗੇਮ ਦੇ ਵਿੱਚ ਆਪਣਾ ਭਾਗ ਲਏਗਾ ਤੇ ਬਹੁਤ ਵਧੀਆ ਹੀ ਤੇ ਆਪਣੀ ਸਾਡੀ ਸੋਚ ਇਦਾਂ ਦੀ ਸੀ।
ਹੁਣ ਜਿਵੇਂ ਕਿ ਪੁਲਿਸ ਕੀ ਕਾਰਵਾਈ ਕਰ ਰਹੀ ਹੈ?
ਪੁਲਿਸ ਆਪਣੀ ਕਾਰਵਾਈ ਕਰ ਰਹੀ ਆ, ਰਾਤ ਤੋਂ ਆਪਣਾ ਦੇਖ ਰਹੇ ਆ, ਆਪਣਾ ਕੋਈ ਵੀ ਜਿਹੜਾ ਆਪਣਾ ਕਾਰਵਾਈ ਕਰਕੇ ਆਪਣਾ ਉਹ ਦੱਸਣਗੇ ਵੀ ਕੀ ਆ ਕੀ ਨਹੀਂ।
ਇੱਕ ਘਟਨਾਕ੍ਰਮ ਵਾਪਰਿਆ ਹੈਗਾ ਆ ਖੱਬੇ ਪਿੰਡ ਦਾ, ਕੀ ਮਾਮਲਾ ਸਾਰਾ?
ਉੱਥੇ ਨਾ ਜੀ ਮੈਚ ਚੱਲ ਰਿਹਾ ਸੀ ਫੁੱਟਬਾਲ ਦਾ। ਮੈਚ ਕੰਪਲੀਟ ਹੋਣ ਤੋਂ ਬਾਅਦ ਜੋ ਖਿਡਾਰੀ ਸੀ ਉਹ ਨਾ ਆਫਟਰ ਕੰਪਲੀਸ਼ਨ ਆਫ ਮੈਚ ਉੱਥੇ ਫੋਟੋਗ੍ਰਾਫਸ ਕਰ ਰਹੇ ਸੀ। ਦੋ ਅਣਪਛਾਤੇ ਵਿਅਕਤੀ ਆਏ ਜਿਨ੍ਹਾਂ ਨੇ ਗੁਰਪ੍ਰੀਤ ਸਿੰਘ ਜਿਹਦਾ ਨਾਮ, ਉਹ ਤੇ ਫਾਇਰਿੰਗ ਕੀਤੀ। ਉਸ ਹਾਦਸੇ ਦੌਰਾਨ ਇੱਕ ਹੋਰ ਗੁਰਸੇਵਕ ਸਿੰਘ ਲੜਕਾ ਵਾ, ਉਹਦੇ ਵੀ ਗੋਲੀ ਲੱਗੀ ਸੀ, ਜਿਹਦੀ ਡਾਕਟਰਸ ਨੇ ਡੈਥ ਦੀ ਕਨਫਰਮੇਸ਼ਨ ਕੀਤੀ ਸੀ, ਜੋ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ।
ਤੇ ਕੀ ਕਹਿ ਸਕਦੇ ਕਿ ਯੁੱਧ ਨਸ਼ੇ ਵਿਰੁੱਧ ਜਿਹੜੀ ਹੈ ਕਿ ਪ੍ਰਸ਼ਾਸਨ ਵੀ ਕਹਿ ਰਿਹਾ ਵੱਡੇ ਪੱਧਰ ਤੇ ਕਿ ਇਹ ਗਰਾਊਂਡਾਂ 'ਚ ਬੱਚੇ ਜਾਣ, ਬੱਚੇ ਖੇਡਣ, ਪਰ ਜਦੋਂ ਇਦਾਂ ਦੇ ਘਟਨਾਕ੍ਰਮ ਵਾਪਰਦੇ ਗਰਾਊਂਡ 'ਚ ਬੱਚੇ ਜਾਣਗੇ?
ਬਿਲਕੁਲ ਜੀ, ਅਸੀਂ ਲੱਗੇ ਹੋਏ ਹਾਂ, ਇਹਨਾਂ ਨੂੰ ਸੇਫ ਮਹਿਸੂਸ ਕਰਾਵਾਂਗੇ ਬੱਚਿਆਂ ਨੂੰ, ਫੜ ਕੇ ਬੰਦਿਆਂ ਨੂੰ ਹਵਾਲਾਤ ਦੇ ਪਿੱਛੇ ਜ਼ਰੂਰ ਦੇਵਾਂਗੇ, ਹਿਰਾਸਤ 'ਚ ਲਵਾਂਗੇ ਜੀ।
ਇੱਕ ਤੇ ਹੋਰ ਇੱਕ ਸਵਾਲ ਕੀਤਾ ਜਾਂਦਾ ਹੈਗਾ ਕਿ ਕੀ ਕਹਿ ਸਕਦੇ ਕਿ ਪਿਛਲੇ ਦਿਨੀ ਮਹਿਤਾ ਚੌਕ 'ਚ ਅੱਗੇ ਵੀ ਗੋਲੀਆਂ ਚੱਲੀਆਂ ਹੈਗੀਆਂ, ਕਿਉਂ ਮਹਿਤਾ ਕਿਉਂ ਟਾਰਗੇਟ ਚੱਲ ਰਿਹਾ ਹੈਗਾ?
ਇਸ ਦੇ ਵਿੱਚ ਜੀ ਅਸੀਂ ਲੱਗੇ ਹੋਏ ਹਾਂ, ਜਿਹੜਾ ਉਦੋਂ ਵੀ 13 ਤਰੀਕ ਨੂੰ ਚੱਲਿਆ ਸੀ, ਉਹਦੇ ਵਿੱਚ ਵੀ ਬੰਦੇ ਫੜ ਕੇ ਅਸੀਂ ਅਰੈਸਟ ਪਾਈ ਹੋਈ ਆ, ਟ੍ਰੇਸ ਹੈ ਮੁਕੱਦਮਾ ਦੇ ਵਿੱਚ ਵੀ, ਤੇ ਇਹ ਵੀ ਜਲਦ ਤੋਂ ਜਲਦ ਟ੍ਰੇਸ ਕਰਕੇ ਬੰਦੇ ਹਿਰਾਸਤ ਵਿੱਚ ਲਵਾਂਗੇ।
ਡੀਜੀਪੀ ਸਾਹਿਬ ਉਹਨਾਂ ਦਾ ਕਹਿਣਾ ਹੈ ਕਿ ਲਾਅ ਐਂਡ ਆਰਡਰ ਸਹੀ ਬਹੁਤ ਕਲੀਅਰ ਕੀਤਾ ਗਿਆ, ਪਰ ਕਿਤੇ ਨਾ ਕਿਤੇ ਵੇਖਿਆ ਜਾਵੇ ਕਿਤੇ ਨਾ ਕਿਤੇ ਧੱਜੀਆਂ ਉੱਡਦੀਆਂ ਨਜ਼ਰ ਆ ਰਹੀਆਂ। ਕੀ ਕਹਿਣਾ ਹੈ ਤੁਹਾਡਾ?
ਇਸ ਦੇ ਵਿੱਚ ਜੋ ਵਾਰਦਾਤ ਹੋਈ ਹੈ, ਇਸ ਨੂੰ ਟ੍ਰੇਸ ਕਰਕੇ ਤੁਹਾਨੂੰ ਇੰਟੀਮੇਸ਼ਨ ਦਿੱਤੀ ਜਾਵੇਗੀ।
ਮੇਰਾ ਜਸਵਿੰਦਰ ਸਿੰਘ ਸੋਨੀ ਜੀ, ਕੋਚ ਨੰਗਲੀ ਤੋਂ ਜੀ।
ਕਿਹੜੇ ਪਿੰਡ ਤੋਂ? ਜਿਹੜੀ ਡੈਥ ਹੋਈ ਉਹ ਕੀ ਲੱਗਦਾ ਸੀ ਤੇ ਕਲੀਅਰ ਕਰ ਦਿਓ ਕਿੱਦਾਂ ਲੱਗੇ?
ਇਹਨਾਂ ਦਾ ਮੈਂ ਕੋਚ ਹੀ ਤੇ ਮੇਰੇ ਕੋਲ ਰੋਜ਼ਾਨਾ ਖੇਡਦੇ ਸੀ ਪਿੰਡ ਗਰਾਊਂਡ ਦੇ ਵਿੱਚ, ਤੇ ਕੱਲ ਅਚਾਨਕ ਖੱਬੇ ਟੂਰਨਾਮੈਂਟ ਦੇ ਵਿੱਚ ਗਏ ਤੇ ਉੱਥੇ ਅਚਾਨਕ ਗੋਲੀ ਚੱਲਣ ਦਾ ਕਰਕੇ ਤੇ ਇਹਨਾਂ ਦੀ ਡੈਥ ਹੋਈ ਆ। ਇਹ ਤਿੰਨਾਂ ਭਰਾਵਾਂ ਦਾ ਇੱਕ ਇਕੱਲਾ ਮਤਲਬ ਹੈਗਾ ਸੀ, ਤਿੰਨਾਂ ਤਿੰਨਾਂ ਭੈਣਾਂ ਦਾ ਇੱਕ ਇਕੱਲਾ ਭਰਾ ਸੀਗਾ।
ਤਿੰਨਾਂ ਭੈਣਾਂ ਦਾ ਕਿ ਤਿੰਨਾਂ ਭਰਾਵਾਂ ਦਾ? ਕਿੰਨਾ
ਤੇ ਘਰ ਦੇ ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਕਿ ਕਿੰਨੇ ਕੁ। ਤੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਇਹਨਾਂ ਨੂੰ ਇਨਸਾਫ ਦਿਵਾਇਆ ਜਾਵੇ ਤੇ ਅਸੀਂ ਚਾਹੁੰਦੇ ਹਾਂ ਵੀ ਇੱਕ ਬੇਟੀ ਇਹਨਾਂ ਦੀ ਨੌਕਰੀ ਵੀ ਮਿਲੇ।
ਇਹ ਕਿੰਨੇ ਕੁ ਵਜੇ ਦੀ ਘਟਨਾਕ੍ਰਮ ਕਹਿ ਸਕਦੇ?
ਇਹ ਕੋਈ 7:10 ਮਿੰਟ ਤੇ ਸ਼ਾਮ ਦੀ ਘਟਨਾ ਵਾਪਰੀ ਆ ਪਿੰਡ ਖੱਬੇ ਰਾਜਪੂਤਾਂ ਦੀ ਗਰਾਊਂਡ ਦੇ ਵਿੱਚ।
ਤੁਹਾਨੂੰ ਕਿਵੇਂ ਪਤਾ ਲੱਗਦਾ ਹੈ ਪਿੰਡ ਵਾਸੀ?
ਇਹ ਉੱਥੇ ਸਾਡੇ ਮੌਜੂਦਾ ਪਲੇਅਰ ਵੀ ਹੈਗੇ, ਛੋਟੇ ਬੱਚੇ ਗਏ, ਸਾਰੀ ਟੀਮ ਗਈ ਨਗਲੀ ਤੋਂ। ਉਹਨਾਂ ਨੇ ਮੁੜ ਕੇ ਉੱਥੇ ਸ਼ਾਮ ਨੂੰ ਆਉਣ ਦੀ ਤਿਆਰੀ, ਉਦੋਂ ਉਹਨਾਂ ਨੇ ਦੱਸਿਆ ਸਾਨੂੰ ਵੀ ਆਹ ਘਟਨਾ ਵਾਪਰ ਗਈ, ਗੋਲੀ ਚੱਲ ਗਈ ਉੱਥੇ।
ਫਿਰ ਜੇ ਤੁਹਾਨੂੰ ਪਤਾ ਲੱਗਾ ਤੇ ਕਿੱਥੇ ਲੈ ਕੇ ਗਏ ਹਸਪੀਟਲ?
ਇਹ ਉੱਥੋਂ ਪਹਿਲਾਂ ਤੇ ਮਹਿਤੇ ਚੌਂਕ ਦੇ ਇੱਕ ਹਸਪੀਟਲ ਲੈ ਗਏ ਆ, ਇਹਨਾਂ ਨੇ ਮੁੜ ਕੇ ਉਹਨੂੰ ਜਵਾਬ ਦੇ ਦਿੱਤਾ, ਫਿਰ ਇਹ ਬਾਬਾ ਬਕਾਲਾ ਹਸਪੀਟਲ ਲੈ ਗਏ।
ਬਾਬਾ ਬਕਾਲਾ ਸਾਹਿਬ ਨੇ ਕੀ ਕਿਹਾ?
ਉਹਨਾਂ ਨੇ ਮ੍ਰਿਤਕ ਕਰਾਰ ਦੇ ਦਿੱਤਾ ਉੱਥੇ ਜੀ।
ਇਹ ਮੇਰੇ ਤਿੰਨ ਬੇਟੀਆਂ, ਮੇਰਾ ਕਾਕਾ ਛੋਟਾ ਸੀ। ਮੈਂ ਮਰ ਜਾ, 11 ਸਾਲਾਂ ਦਾ ਮੇਰਾ ਪੁੱਤ, ਮੇਰਾ ਪੁੱਤ 11 ਸਾਲਾਂ ਦਾ।